Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਖਾਲਸਾ ਜੀ, ਅਸੀਂ ਤੁਹਾਡੇ ਨਾਲ ਹਰ ਦਿਨ ਇੱਕ ਨਵੀਂ ਹੱਡਬੀਤੀ ਤੁਹਾਡੇ ਨਾਲ ਬਿਆਨ ਕਰਦੇ ਹਾਂ ਅਤੇ ਤੁਸੀਂ ਉਸ ਨੂੰ ਸੁਣਦੇ ਹੋ। ਖਾਲਸਾ ਜੀ, ਜ਼ਿਆਦਾਤਰ ਇਹੀ ਹੁੰਦਾ ਹੈ ਕਿ ਤੁਸੀਂ ਇਹਨਾਂ ਹੱਡਬੀਤੀਆਂ ਨੂੰ ਸੁਣੋ ਅਤੇ ਵੱਧ ਤੋਂ ਵੱਧ ਆਪਣਾ ਮਨ ਗੁਰਬਾਣੀ ਨਾਲ ਜੋੜੋ। ਜਿੰਨਾ ਹੋ ਸਕਦਾ ਹੈ ਵੱਧ ਤੋਂ ਵੱਧ ਆਪਣਾ ਮਨ ਗੁਰਬਾਣੀ ਨਾਲ ਜੋੜ ਕੇ ਤੁਸੀਂ ਆਪਣੇ ਜੀਵਨ ਨੂੰ ਸਫਲ ਕਰ ਸਕਦੇ ਹੋ। ਇਹ ਨਹੀਂ ਕਿ ਉਹ ਦੂਸਰੇ ਵੱਲ ਵੇਖਣਾ ਵੀ ਦੂਸਰਾ ਪਾਠ ਨਹੀਂ ਕਰਦਾ, ਮੈਂ ਕਿਉਂ ਕਰਾਂ, ਕੀ ਪਤਾ ਨਹੀਂ ਉਸ ਦੀ ਕਿਸਮਤ ਵਿੱਚ ਬਾਬਾ ਜੀ ਨੇ ਕੀ ਲਿਖਿਆ ਹੈ। ਇਸ ਕਰਕੇ ਸਾਨੂੰ ਕਿਸੇ ਦੂਸਰੇ ਦੇ ਵੱਲ ਬਿਲਕੁਲ ਨਹੀਂ ਵੇਖਣਾ ਚਾਹੀਦਾ ਵੀ ਉਹ ਨਹੀਂ ਜਾਂਦੇ, ਅਸੀਂ ਵੀ ਨਹੀਂ ਜਾਣਾ। ਇੱਦਾਂ ਹੁੰਦਾ ਹੈ ਵੀ ਹਾਂ, ਉਹ ਨਹੀਂ ਕਰਦੇ, ਅਸੀਂ ਨਹੀਂ ਕਰਨਾ। ਅਤੇ ਇੱਦਾਂ ਕਰਨ ਨਾਲ ਕਰਮ ਸਭ ਦੇ ਵੱਖਰੇ ਵੱਖਰੇ ਪਰਮਾਤਮਾ ਨੇ ਲਿਖੇ ਹੋਏ ਹੈ। ਆਪਣੇ ਵੱਖਰੇ ਵੱਖਰੇ ਕਰਮਾਂ ਦੇ ਕਰਕੇ ਬੰਦਾ ਆਪਣੇ ਵੱਖਰੇ ਵੱਖਰੇ ਲੇਖ, ਕਰਮ, ਸਭ ਕੁਝ ਹਰ ਇੱਕ ਦਾ ਵੱਖਰਾ ਹੈ। ਦੇਖੋ, ਪਰਮਾਤਮਾ ਨੇ ਸਭ ਨੂੰ ਇੱਕੋ ਜਿਹਾ ਸਰੀਰ ਬਖਸ਼ਿਆ ਹੈ, ਪਰ ਉਸ ਦੇ ਵਿੱਚ ਅੰਗ, ਮੂੰਹ ਦੀ ਬਣਾਵਟ, ਸਰੀਰ ਦੀ ਬਣਾਵਟ ਵੱਖਰੀ ਵੱਖਰੀ ਹੈ। ਇਸ ਕਰਕੇ ਜੇ ਉਹ ਸਭ ਕੁਝ ਵੱਖਰਾ ਵੱਖਰਾ ਹੈ ਤਾਂ ਅਸੀਂ ਕਿਉਂ ਨਹੀਂ ਅਸੀਂ ਆਪਣੇ ਉਸ ਪਰਮਾਤਮਾ ਦਾ ਸ਼ੁਕਰ ਕਰਦੇ। ਵੇਖੋ, ਪਰਮਾਤਮਾ ਨੇ ਸਾਨੂੰ ਬਣਾਇਆ ਹੈ। ਪਰਮਾਤਮਾ ਨੇ ਸਾਨੂੰ ਦੋ ਅੱਖਾਂ, ਨੱਕ, ਮੂੰਹ, ਕੰਨ, ਅੱਖਾਂ ਸੁਣਨ ਨੂੰ ਦਿੱਤੀਆਂ ਹਨ, ਦੇਖਣ ਨੂੰ ਦਿੱਤੀ ਹੈ, ਤਾਂ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਕਿਸੇ ਵੀ ਕੋਈ ਵੀ ਸਾਡੇ ਵਿੱਚ ਕਮੀ ਨਹੀਂ ਛੱਡੀ ਹੈ। ਪਰ ਫਿਰ ਵੀ ਮਨੁੱਖ ਇਹੋ ਜਿਹਾ ਹੈ ਜੋ ਕਿ ਉਸਦਾ ਕਦੇ ਸਬਰ ਨਹੀਂ ਹੁੰਦਾ ਵੀ ਮੈਨੂੰ ਹੋਰ ਤੋਂ ਹੋਰ, ਹੋਰ ਤੋਂ ਹੋਰ, ਹੋਰ ਤੋਂ ਹੋਰ ਕੁਝ ਨਾ ਕੁਝ ਮਿਲਦਾ ਹੀ ਰਹੇ। ਜ਼ਰੂਰੀ ਨਹੀਂ ਕਿ ਜੇ ਤੁਸੀਂ ਪਰਮਾਤਮਾ ਦਾ ਨਾਮ ਲੈਂਦੇ ਹੋ, Waheguru ਨੇ ਸਾਨੂੰ ਇਹ ਜੀਵਾ ਦਿੱਤੀ ਹੈ ਨਾਮ ਜਪਣ ਵਾਸਤੇ, ਪਰ ਅਸੀਂ ਇਸ ਜੀਵਾ ਦਾ ਇਸਤੇਮਾਲ ਸਿਰਫ ਅਤੇ ਸਿਰਫ ਨਿੰਦਿਆ ਕਰਨ ਵਿੱਚ ਹੀ ਕਰਦੇ ਹਾਂ। ਜਿੱਥੇ ਵੀ ਦੋ ਚਾਰ ਜਣੇ ਖੜ੍ਹੇ ਹੋਣ, ਕਿਉਂ ਨਾ ਉੱਥੇ ਸਤਸੰਗ ਦੀ ਕੋਈ ਗੱਲ ਚੱਲੇ, ਪਰ ਨਹੀਂ, ਅਸੀਂ ਉੱਥੇ ਵਿੱਚ ਕਈ ਤਾਂ ਬੰਦਿਆਂ ਨੂੰ ਆਦਤ ਹੀ ਹੁੰਦੀ ਹੈ ਕਿ ਦੂਸਰੇ ਵੱਲ ਵੇਖਣਾ, ਦੂਸਰੇ ਦੀ ਨਿੰਦਿਆ ਕਰਨੀ। ਇਹ ਸਭ ਤੋਂ ਵੱਡਾ ਕੋਹੜ ਹੈ ਜੋ ਕਿ ਹਰ ਇੱਕ ਮਨੁੱਖ ਨੂੰ ਚੰਬੜਿਆ ਹੋਇਆ ਹੈ। ਕਈਆਂ ਨੂੰ ਤਾਂ ਸਵਾਦ ਹੀ ਐਵੇਂ ਆਉਂਦਾ ਹੈ। ਪਰ ਖਾਲਸਾ ਜੀ, ਅਸੀਂ ਇੱਥੇ ਆਪਣੇ ਪਾਪ ਦੇ ਭਾਗੀ ਬਣਨ ਨਹੀਂ ਆਏ। ਅਸੀਂ ਇੱਥੇ ਆਏ ਹਾਂ ਸਿਰਫ ਆਪਣੇ ਗੁਰੂ, ਆਪਣੇ ਗੁਰੂ ਦੁਆਰਾ ਦਿੱਤੀ ਹੋਈ ਗੁਰਬਾਣੀ ਜੋ ਉਸਨੇ ਸਾਨੂੰ ਬਖਸ਼ੀ ਹੈ, ਉਸ ਨੂੰ ਸਿਮਰਨ ਵਿੱਚ ਨਾਮ ਸਿਮਰੀਏ, ਬਾਣੀ ਪੜ੍ਹੀਏ, ਬਾਣੀ ਸੁਣਿਆ ਕਰੀਏ। ਖਾਲਸਾ ਜੀ, ਅੱਜ ਦੀ ਜੋ ਹੱਡ ਬੀਤੀ ਹੈ, ਉਹ ਇੱਕ ਭੈਣ ਦੀ ਹੈ। ਉਹ ਕਹਿੰਦੇ ਕਿ ਉਹ ਭੈਣ ਕਿਸੇ ਦੇ ਘਰ ਕੰਮ ਕਰਿਆ ਕਰਦੇ ਸੀ। ਉਹਨਾਂ ਦੀ ਸੱਸ ਅਤੇ ਉਹਨਾਂ ਦੇ ਪਤੀ ਉਹਨਾਂ ਨੂੰ ਚੰਗਾ ਨਹੀਂ ਸੀ ਸਮਝਦੇ। ਪਰ ਵੇਖੋ, ਪਰਮਾਤਮਾ ਨੇ ਆਪਣੇ ਬਣਾਏ ਹੋਏ ਜੀਵ ਜੰਤੂ ਵਿੱਚ ਫਰਕ ਨਹੀਂ ਕੀਤਾ ਹੈ। ਪਰ ਜਿਸ ਮਨੁੱਖ ਨੂੰ ਉਸ ਪਰਮਾਤਮਾ ਨੇ ਪੈਦਾ ਕੀਤਾ ਹੈ, ਪਰ ਇਹ ਮਨੁੱਖ ਹੀ ਆਪਣੇ ਨਾਲ ਦੇ ਆਪਣੇ ਵਰਗੇ ਸਰੀਰ ਵਰਗਿਆਂ ਨਾਲ ਹੀ ਕਿੰਨਾ ਭੇਦਭਾਵ ਕਰਦੇ ਨੇ। ਕੋਈ ਰੰਗ ਤੋਂ, ਕੋਈ ਅਮੀਰੀ ਗਰੀਬੀ ਤੋਂ, ਕੋਈ ਕਿਸੇ ਪਾਸਿਓਂ। ਭੇਦਭਾਵ ਮਨੁੱਖਾਂ ਨੇ ਪੈਦਾ ਕੀਤਾ ਹੈ, ਪਰਮਾਤਮਾ ਨੇ ਨਹੀਂ। ਸਾਡੇ ਵਿੱਚ ਖੂਨ ਇੱਕੋ ਜਿਹਾ ਹੈ ਸਭ ਕੁਛ, ਪਰ ਸਾਡੇ ਵਿੱਚ ਜੋ ਮਨ ਵਿੱਚ ਵਹਿਮ ਹੈ, ਅਮੀਰੀ ਗਰੀਬੀ, ਹੰਕਾਰ ਸਭ ਤੋਂ ਪਹਿਲਾ ਨੰਬਰ ਹੈ। ਇਸ ਕਰਕੇ ਖਾਲਸਾ ਜੀ, ਸਾਨੂੰ ਇਹਨਾਂ ਸਾਰੇ ਜਿਹੜੇ ਤੁੱਛ ਕੰਮ ਹਨ ਨਾ, ਇਹਨਾਂ ਤੋਂ ਪਰੇ ਹੀ ਰਹਿਣਾ ਚਾਹੀਦਾ ਹੈ। ਸਾਨੂੰ ਇਹੋ ਜਿਹੇ ਨਹੀਂ ਬਣਨਾ ਚਾਹੀਦਾ, ਤਾਂ ਕਿ ਜਦੋਂ ਕਹਿੰਦੇ ਨੇ ਕਿ ਬੰਦਾ ਪੈਦਾ ਹੁੰਦਾ ਹੈ, ਉਹ ਆਪਣਾ ਜੀਵਨ ਚਲਾਉਂਦਾ ਹੈ, ਇੱਕ ਨਾ ਇੱਕ ਦਿਨ ਸਭ ਨੇ ਚਲੇ ਜਾਣਾ ਹੁੰਦਾ ਹੈ, ਕਿਉਂਕਿ ਪਰਮਾਤਮਾ ਦਾ ਹੁਕਮ ਹੈ, ਜੋ ਆਇਆ ਹੈ ਉਸਨੇ ਜਾਣਾ ਹੈ ਅਤੇ ਜੋ ਬੀਜਾਂਗੇ ਉਹੀ ਵੱਢਾਂਗੇ, ਇਹ ਹਿਸਾਬ ਹੁੰਦਾ ਹੈ। ਪਰ ਜਦੋਂ ਮਨੁੱਖ ਇਸ ਦੁਨੀਆ ਤੋਂ ਚਲਾ ਜਾਂਦਾ ਹੈ ਅਤੇ ਕੋਈ ਵੀ ਬੰਦਾ ਉਸਦਾ ਪਿੱਛੋਂ ਜ਼ਿਕਰ ਕਰੇ, ਪਰ ਉਸ ਦੀ ਬੁਰਾਈ ਨਾ ਕਰੇ। ਇਹੋ ਜਿਹਾ ਬਣ ਕੇ ਜਾਣਾ ਚਾਹੀਦਾ ਹੈ ਕਿ ਜਦੋਂ ਮਰਨ ਪਿੱਛੋਂ ਵੀ ਨਾ ਉਸ ਬੰਦੇ ਦੀ ਵਡਿਆਈ ਝਲਕੇ, ਕਿਉਂਕਿ ਸਾਡੇ ਵਿੱਚ ਇੰਨੀ ਕੁ ਸ਼ਾਂਤੀ, ਸਿਦਕ, ਸਹਿਜ ਹੈ ਹੀ ਨਹੀਂ ਹਨ। ਉਹ ਭੈਣ ਦੱਸਦੇ ਨੇ ਕਿ ਉਹਨਾਂ ਦੇ ਪਤੀ ਅਤੇ ਉਹਨਾਂ ਦੀ ਸਾਸੂ ਮਾਂ, ਜਿਹੜੀ ਉਹਨਾਂ ਦੀ ਸੱਸ ਸੀ, ਉਹ ਬਹੁਤ ਹੀ ਜ਼ਿਆਦਾ ਲੜਦੇ ਸੀ। ਕਹਿੰਦੇ ਬਹੁਤ ਪਰੇਸ਼ਾਨ ਸੀ, ਡਿਪਰੈਸ਼ਨ ਵਿੱਚ ਆ ਗਈ। ਵੇਖੋ, ਮਾਂ ਬਾਪ ਦਾ ਫਰਜ਼ ਇੱਥੋਂ ਤੱਕ ਹੁੰਦਾ ਹੈ ਨਹੀਂ ਕਿ ਉਹ ਵਿਆਹ ਦੇਣ। ਅੱਗੇ ਜਿਸ ਘਰ ਵਿੱਚ ਉਹ ਆਈ ਹੈ, ਉਸ ਘਰ ਵਿੱਚ ਉਸ ਨਾਲ ਕਿਹੋ ਜਿਹਾ ਸਲੂਕ ਹੁੰਦਾ ਹੈ, ਇਹ ਕੋਈ ਵੀ ਨਹੀਂ ਜਾਣਦਾ। ਕੋਈ ਚੰਗਿਆਂ ਨੂੰ ਚੰਗੇ, ਮਾੜਿਆਂ ਨੂੰ ਮਾੜੇ। ਇੱਦਾਂ ਨਹੀਂ ਹੁੰਦਾ ਕਿ ਚੰਗਿਆਂ ਨੂੰ ਬਹੁਤੇ ਮਾੜੇ ਵੀ ਟੱਕਰ ਜਾਂਦੇ ਨੇ। ਪਰ ਕੁੜੀਆਂ ਆਪਣੀ ਇਸ ਗੱਲ ਨੂੰ ਕਿਸਮਤ, ਆਪਣੀ ਕਿਸਮਤ, ਆਪਣੇ ਕਰਮਾਂ ਦਾ ਲੇਖਾ ਜੋਖਾ ਹੀ ਮੰਨਦੀਆਂ ਹਨ। ਕਹਿੰਦੇ ਕਿ ਉਹ ਭੈਣ ਉਹਨਾਂ ਦੇ ਘਰ ਕੰਮ ਕਰਨ ਜਾਂਦੇ ਸੀ। ਉਹ ਜਿਹੜੇ ਉਹਨਾਂ ਜਿਨ੍ਹਾਂ ਦੇ ਘਰ ਉਹ ਕੰਮ ਕਰਨ ਜਾਂਦੇ ਸੀ ਨਾ, ਉਹ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਜ਼ਿਆਦਾ ਮੰਨਦੇ ਸੀ। ਉਹ ਉਹਨਾਂ ਦੀ ਸ਼ਹੀਦੀ ਦੇਗਾਂ ਵੀ ਕਰਵਾਉਂਦੇ ਸੀ। ਉਹਨਾਂ ਦੇ ਘਰ ਵਿੱਚ ਬਹੁਤ ਹੀ ਖੁਸ਼ਹਾਲੀ, ਬਹੁਤ ਹੀ ਤਰੱਕੀ, ਦੁੱਖ ਰੋਗ ਤਾਂ ਬਿਲਕੁਲ ਹੈ ਹੀ ਨਹੀਂ ਸੀ। ਅਤੇ ਕਹਿੰਦੇ ਕਿ ਜਦੋਂ ਨਾ ਉਹਨਾਂ ਦੀ ਉਹ ਭੈਣ ਕਹਿੰਦੇ ਕਿ ਸ਼ਹੀਦੀ ਦੇਗ ਕਰਵਾਉਂਦੇ ਅਤੇ ਉਹ ਘਰੇ ਵੀ ਲੈ ਕੇ ਆਉਂਦੇ। ਉਹ ਦੱਸਦੇ ਕਿ ਵੇਖੋ, ਬਾਬਾ ਜੀ ਦੀ ਵਡਿਆਈ ਕਰਦੇ। ਕਹਿੰਦੇ ਕਿ ਬਾਬਾ ਜੀ ਦੀ ਵਡਿਆਈ ਸੁਣੀ ਵੀ ਇੰਨੇ ਬਾਬਾ ਜੀ ਨੇ ਸਾਡੇ ਕਾਰਜ ਰਾਸ ਕੀਤੇ ਨੇ। ਕਹਿੰਦੇ ਕਿ ਮੈਂ ਵੀ ਉਹਨਾਂ ਨੂੰ ਆਪਣਾ ਦੁੱਖ ਦੱਸਿਆ ਕਿ ਮੇਰੇ ਘਰ ਦੇ ਬੜੇ ਹੀ ਮਤਲਬ ਬੇਰੁਖੇ ਜਿਹੇ ਜੀਅ ਨੇ, ਵੀ ਜਿਹੜੇ ਕਿ ਨਾ ਮੇਰੀ ਕੋਈ ਇੱਜ਼ਤ ਮਾਣ ਕਰਦੇ ਨੇ। ਮੈਂ ਸਾਰਾ ਦਿਨ ਲੋਕਾਂ ਦੇ ਘਰਾਂ 'ਚ ਕੰਮ ਵੀ ਕਰਦੀ ਹਾਂ, ਤਾਂ ਵੀ ਉਹ ਮੈਨੂੰ ਓਨਾ ਮਾਣ ਸਨਮਾਨ ਨਹੀਂ ਦਿੰਦੇ। ਕਹਿੰਦੇ ਕਿ ਉਹ ਭੈਣ ਬਹੁਤ ਦੁਖੀ ਸੀ। ਕਹਿੰਦੇ ਕਿ ਉਹ ਮਾਤਾ ਜੀ ਨੇ ਨਾ ਉਹਨਾਂ ਨੂੰ ਕਿਹਾ ਕਿ ਤੂੰ ਵੀ ਇੱਕ ਵਾਰ ਗੁਰਦੁਆਰਾ ਸਾਹਿਬ ਜਾ ਕੇ ਆ, ਵੀ ਕੀ ਪਤਾ ਚੁਪਹਿਰਾ ਸਾਹਿਬ ਕਰਨ ਨਾਲ ਇਹਨਾਂ ਦੇ ਵੀ ਮਤਲਬ ਮਨ ਬਦਲ ਜਾਣ ਅਤੇ ਇਹ ਬਹੁਤ ਵਧੀਆ ਤੇਰੇ ਨਾਲ ਰਹਿਣ ਲੱਗ ਜਾਣ, ਇਹ ਬਹੁਤ ਵਧੀਆ ਤੇਰੇ ਨਾਲ ਘਰ ਦੇ ਵਿੱਚ ਇੱਜ਼ਤ ਮਾਣ ਨਾਲ ਰਹਿਣ ਲੱਗ ਜਾਣ। ਇੱਦਾਂ ਕਹਿੰਦੇ ਉਹ ਭੈਣ ਕਹਿੰਦੇ ਕਿ ਮੈਂ ਉਹ ਬਹੁਤ ਡਿਪਰੈਸ਼ਨ 'ਚ ਆ ਗਈ, ਘਰ ਦਾ ਕੰਮ ਕਰਨ ਵੀ ਕਰਨਾ ਅਤੇ ਹੋਰ ਵੀ। ਪਰ ਕਹਿੰਦੇ ਨਾ ਜਦੋਂ ਘਰੇ ਕਲੇਸ਼ ਹੋਵੇ ਨਾ, ਕੰਮ ਕਰਨ 'ਚ ਵੀ ਮਨ ਨਹੀਂ ਲੱਗਦਾ। ਅਤੇ ਕਹਿੰਦੇ ਕਿ ਜਿਨ੍ਹਾਂ ਜਿਨ੍ਹਾਂ ਦੇ ਘਰੇ ਮੈਂ ਕੰਮ ਕਰਦੀ ਸੀ, ਮੇਰੇ ਤੋਂ ਕੋਈ ਨਾ ਕੋਈ ਗਲਤੀ ਹੋ ਜਾਣੀ। ਪੈਸਾ ਵੀ, ਗਰੀਬੀ ਵੀ ਸੀ ਅਤੇ ਤਾਨੇ ਮਿਹਣੇ ਵੀ ਸੀ। ਦੇਖੋ, ਇੱਕ ਔਰਤ ਬਹੁਤ ਸਟਰਗਲ ਕਰਦੀ ਆ, ਬਹੁਤ ਮਿਹਨਤ ਕਰਦੀ ਆ ਆਪਣੇ ਬੱਚਿਆਂ ਨੂੰ ਪਾਲਣ 'ਚ। ਦੇਖੋ, ਬੇਗਾਨੇ ਘਰੋਂ ਆਈ ਹੁੰਦੀ ਆ ਅਤੇ ਜਦੋਂ ਉਹ ਦੂਜੇ ਪਰਿਵਾਰ ਨੂੰ ਆਪਣਾ ਪਰਿਵਾਰ ਮੰਨ ਲੈਂਦੀ ਹੈ ਨਾ, ਤਾਂ ਦੂਜਿਆਂ ਨੂੰ ਵੀ ਚਾਹੀਦਾ ਹੈ ਕਿ ਥੋੜ੍ਹਾ ਬਦਲ ਕੇ ਉਹ ਉਹਨਾਂ ਦੇ ਨਾਲ ਮਿਲ ਜੁਲ ਕੇ ਰਹਿਣ, ਨਾ ਕਿ ਉਹਨਾਂ ਦੇ ਉੱਤੇ ਅੱਤਿਆਚਾਰ ਕਰਨ। ਪਰ ਨਹੀਂ, ਲੋਕ ਇਹ ਨਹੀਂ ਸਮਝਦੇ। ਉਹ ਕਹਿੰਦੇ ਨੇ ਕਿ ਇੱਦਾਂ ਹੀ ਸਾਡੀ ਸੱਸ ਨੇ ਕੀਤਾ, ਅੱਗਿਓਂ ਅਸੀਂ ਆਪਣੀ ਨੂੰਹ ਨਾਲ ਕਰਾਂਗੇ, ਵੀ ਚਲੋ ਕੋਈ ਗੱਲ ਨਹੀਂ, ਲੰਘ ਜਾਣੀ ਹੈ ਜੀਵਨ। ਪਰ ਦੇਖੋ ਜੀ, ਉਹਨਾਂ ਨੇ ਉਹਦੇ ਨਾਲ ਇੰਨਾ ਬੁਰਾ ਕੀਤਾ ਅਤੇ ਉਹਦੇ ਵਿੱਚ ਅਤੇ ਉਹਨਾਂ ਵਿੱਚ ਕੋਈ ਫਰਕ ਨਹੀਂ ਆ, ਇਹ ਤਾਂ ਫਿਰ ਰੂਟੀਨ ਹੀ ਹੋ ਗਈ। ਪਰ ਨਹੀਂ, ਜ਼ਿੰਦਗੀ ਵਿੱਚ ਬਦਲਾਵ ਲਿਆਉਣਾ ਵੀ ਖਾਲਸਾ ਜੀ ਬਹੁਤ ਵੱਡੀ ਗੱਲ ਹੈ। ਜਦੋਂ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਆਵੇਗਾ ਨਾ, ਤੁਸੀਂ ਖੁਦ ਵੇਖੋਗੇ ਕਿ ਹਾਂ, ਸਾਡੀ ਜ਼ਿੰਦਗੀ ਵਿੱਚ ਕਿੰਨਾ ਬਦਲਾਵ ਬਾਬਾ ਦੀਪ ਸਿੰਘ ਜੀ ਨੇ ਲਿਆਉਂਦਾ ਹੈ। ਬਾਬਾ ਦੀਪ ਸਿੰਘ ਜੀ ਅੱਗੇ ਕਹਿੰਦੇ ਕਿ ਅਰਦਾਸ ਕੀਤੀ, ਕਦੇ ਵੇਖਿਆ ਨਹੀਂ ਸੀ। ਜੋਤ ਕਹਿੰਦੇ ਕਿ ਜਗਾਣੀ, ਅਤੇ ਜਿੰਨੀ ਕੁ ਉਹਨਾਂ ਦੀ ਕਪੈਸਿਟੀ ਹੋਣੀ, ਓਨੇ ਹਿਸਾਬ ਨਾਲ ਕਹਿੰਦੇ ਜੋਤ ਜਗਾਉਣੀ, ਅਰਦਾਸ ਕਰਨੀ ਕਿ Waheguru ਜੀ ਮੇਰੇ ਵੀ ਦਿਨ ਬਦਲ ਦਿਉ। Waheguru ਅੱਗੇ ਅਰਦਾਸ ਕਰਨੀ, Waheguru ਮੈਂ ਜਿਹੜੀ ਜ਼ਿੰਦਗੀ ਜੀ ਰਹੀ ਹਾਂ, ਇਹ ਮੇਰੇ ਧੀਆਂ ਪੁੱਤਰ ਨਾ ਜੀਣ। ਕਹਿੰਦੇ ਕਿ ਭੈਣ ਨੇ ਬਹੁਤ ਦੁਖੀ ਹੋ ਕੇ ਅਰਦਾਸ ਕੀਤੀ। ਕਹਿੰਦੇ ਉਹਨਾਂ ਨੇ ਨਾ ਸ਼ਹੀਦੀ ਦੇਗ ਦੀ ਰਸਦ ਆਪਣੇ ਮਕਾਨ ਮਾਲਕ ਨੂੰ ਦਿੱਤੀ ਵੀ ਪੈਸੇ ਜਿੰਨੇ ਵੀ ਹੋ ਸਕਦੇ ਸੀ, ਕਿ ਤੁਸੀਂ ਨਿਹੰਗ ਸਿੰਘ ਜੀ ਕੋਲ ਮੇਰੀ ਵੀ ਅਰਦਾਸ ਕਰਵਾ ਦੇਣਾ। ਕਹਿੰਦੇ ਉਹ ਮਕਾਨ ਮਾਲਕ ਇੰਨੇ ਚੰਗੇ ਸੀ ਨਾ ਮੇਰੇ, ਉਹਨਾਂ ਨੇ ਕਹਿੰਦੇ ਮੇਰੀ ਤੰਦਰੁਸਤੀ, ਮੇਰੇ ਬੱਚਿਆਂ ਦੀ ਚੜ੍ਹਦੀ ਕਲਾ ਲਈ ਅਤੇ ਘਰ 'ਚ ਕਲੇਸ਼ ਦੂਰ ਕਰਨ ਲਈ ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਅਤੇ ਮੇਰੇ ਲਈ ਵੀ ਸ਼ਹੀਦੀ ਰਸਦ ਲੈ ਕੇ ਗਏ ਅਤੇ ਮੇਰੇ ਲਈ ਵੀ ਦੇਗ ਉੱਥੇ ਕਰਵਾ ਕੇ ਆਏ। ਕਹਿੰਦੇ ਮੈਂ ਜਿੰਨਾ ਚਿਰ ਗੁਰਬਾਣੀ, ਮੈਂ ਪੜ੍ਹੀ ਲਿਖੀ ਨਹੀਂ ਸੀ, ਨਾ ਮੈਂ ਗੁਰਬਾਣੀ ਪੜ੍ਹਦੀ ਸੀ, ਮੈਂ ਸਿਰਫ TV 'ਤੇ ਜਾਂ ਫੋਨ 'ਤੇ ਕਦੇ ਕਦੇ ਗੁਰਬਾਣੀ ਸੁਣਦੀ ਸੀ। ਪਰ ਕਹਿੰਦੇ ਬਾਬਾ ਜੀ ਦਾ ਸਰੂਪ ਮੇਰੀਆਂ ਅੱਖਾਂ ਵਿੱਚ ਹੁੰਦਾ ਸੀ ਕਿ Waheguru, ਮੈਂ ਤੇਰੇ ਚਰਨਾਂ ਨਾਲ ਲੱਗੀ ਹਾਂ, ਮੈਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੀਂ। Waheguru, ਕਦੇ ਥੱਲੇ ਨਾ ਡਿੱਗਣ ਦੇਈਂ, ਮੇਰਾ ਸਿਰ ਕਦੇ ਝੁਕਣ ਨਾ ਦੇਈਂ, ਸੱਚੇ ਪਾਤਸ਼ਾਹ ਮੇਰੇ 'ਤੇ ਮਿਹਰ ਕਰਨਾ। ਕਹਿੰਦੇ Waheguru ਜੀ ਦੀ ਇੰਨੀ ਕਰਾਮਾਤ ਹੋਈ, ਜਦੋਂ ਪਹਿਲੀ ਸ਼ਹੀਦੀ ਦੇਗ ਕਰਵਾ ਕੇ ਆਏ ਨਾ ਉਸ ਦਿਨ, ਕਹਿੰਦੇ ਕਿ ਉਸ ਤੋਂ ਬਾਅਦ 15 ਕੁ ਦਿਨਾਂ ਬਾਅਦ ਕਹਿੰਦੇ ਕਿ ਉਹਦੇ ਮੇਰੇ ਪਤੀ ਨੂੰ ਇੱਕ ਵਧੀਆ ਨੌਕਰੀ ਮਿਲ ਗਈ। ਕਹਿੰਦੇ ਅਤੇ ਉਹ ਮੇਰੇ ਨਾਲ ਠੀਕ ਠਾਕ ਰਹਿਣ ਲੱਗ ਪਏ, ਘਰ ਦੇ ਵਿੱਚੋਂ ਡਿਪਰੈਸ਼ਨ ਵੀ ਕਹਿੰਦੇ ਦੂਰ ਹੋਣ ਲੱਗ ਪਿਆ। ਕਹਿੰਦੇ ਹੌਲੀ ਹੌਲੀ ਮੇਰੇ ਮਾਤਾ ਜੀ ਸੀ, ਉਹਨਾਂ ਨੂੰ ਵੀ ਮੈਂ ਸਮਝਾਇਆ ਕਿ ਮਾਤਾ ਜੀ, ਇੰਝ ਲੜਾਈ ਕੋਈ ਫਾਇਦਾ ਨਹੀਂ ਹੈ ਕਰਨ ਦਾ, ਘਰ ਦੇ ਵਿੱਚ ਕਾਹਤੋਂ ਅਸੀਂ ਲੜਾਈ ਕਰੀਏ। ਕਹਿੰਦੇ ਮੈਂ ਹੌਲੀ ਹੌਲੀ ਆਪਣੇ TV ਦੇ ਵਿੱਚ ਗੁਰਬਾਣੀ ਸੈੱਟ ਕੀਤੀ, ਮੈਂ ਰੋਜ਼ ਸਵੇਰੇ ਸ਼ਾਮ ਗੁਰਬਾਣੀ ਸੁਣਦੀ ਅਤੇ ਘਰ 'ਚ ਲਗਾਈ ਰੱਖਦੀ। ਕਹਿੰਦੇ ਮੇਰੇ ਬੱਚੇ ਵੀ ਆਗਿਆਕਾਰੀ ਬਣੇ, ਉਹ ਵੀ ਗੁਰਬਾਣੀ ਪੜ੍ਹਦੇ, ਉਹ ਮੈਨੂੰ ਸੁਣਾਉਂਦੇ ਪਾਠ। ਕਹਿੰਦੇ ਬਹੁਤ ਹੀ ਵਧੀਆ ਮਾਹੌਲ ਘਰ ਦਾ ਹੋਇਆ। ਕਹਿੰਦੇ ਮੈਂ ਦੁਬਾਰਾ ਸ਼ਹੀਦੀ ਦੇਗ ਸੁੱਖੀ, ਕਿਉਂਕਿ ਮੇਰਾ ਬੇਟਾ ਬਹੁਤ ਬਿਮਾਰ ਹੋ ਗਿਆ ਸੀ, ਉਹਨੂੰ ਇਨਫੈਕਸ਼ਨ ਹੋ ਗਈ ਸੀ ਅਤੇ ਇਸ ਦੇ ਕਰਕੇ ਉਹ ਬਹੁਤ ਜ਼ਿਆਦਾ ਵੀਕ ਹੋ ਗਿਆ ਸੀ। ਕਹਿੰਦੇ ਫਿਰ ਉਦੋਂ ਮੈਂ ਦੂਜੀ ਸ਼ਹੀਦੀ ਦੇਗ ਖੁਦ ਉਹਨਾਂ ਦੇ ਨਾਲ ਜਾ ਕੇ ਗੁਰਦੁਆਰਾ ਸਾਹਿਬ ਕਰਵਾਈ, ਚੁਪਹਿਰਾ ਸਾਹਿਬ ਕੱਟਿਆ। Waheguru ਨੇ ਮੇਰੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਿਆ, ਮੇਰੇ ਕਾਜ ਸਵਾਰੇ। Waheguru ji ਦਾ ਖਾਲਸਾ, Waheguru ji ਦੀ ਫਤਿਹ।